ਹਾਂਜੀ ਵੀਰੋ, ਸਵਾਗਤ ਆ ਆਪਣੇ YouTube channel ਤੇ ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਅੱਜ ਆਪਾਂ ਲੈ ਗਏ ਆ ਤੁਹਾਡੇ ਵਾਸਤੇ ਤੋਹਫਾ ਮੱਝ ਤੇ ਬਾਕੀ ਦੀ ਜਾਣਕਾਰੀ ਆਪਾਂ ਲਵਾਂਗੇ ਜੋਬਨ ਵੀਰ ਤੋਂ। ਹਾਂਜੀ ਜੋਬਨ ਵੀਰ, ਜਾਣਕਾਰੀ ਦਿਓ ਮੱਝ ਮੱਝ ਦੀ ਆਪਣੇ ਦਰਸ਼ਕ ਵੀਰਾਂ ਨੂੰ।
ਹਾਂਜੀ, ਇਹ ਵੀਰ ਜੀ ਮੱਝ ਹੈਗੀ ਆ ਜੀ, ਦੂਜੇ ਸੂਏ ਮੱਝ ਆ ਜੀ।
ਠੀਕ ਹੈ ਜੀ।
ਤੇ ਤਿਆਰ ਹੀ ਆ ਜੀ ਮੱਝ, ਕੋਈ ਦਸ ਬਾਰਾਂ ਦਿਨ ਲੈਂਦੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ। ਬਾਕੀ ਤੀ
ਤੇ ਬਾਕੀ ਦਸ ਦਸ ਤੋਂ ਬਾਰਾਂ ਦਿਨ ਮੱਝ ਲੈਂਦੀ ਆ। ਤੇ ਵੀਰ ਜੀ, ਦੁੱਧ ਦੀ ਕੀ ਗਾਰੰਟੀ ਦਓਗੇ?
ਹਾਂਜੀ ਹਾਂਜੀ। ਦੁੱਧ ਭਾਜੀ ਵੇਖੋ ਜੀ, ਪੰਦਰਾਂ ਤੋਂ ਵੀਹ ਲੀਟਰ ਦੀ ਗਰੰਟੀ ਹੈ ਜੀ।
ਪੰਦਰਾਂ ਤੋਂ ਵੀਹ, ਠੀਕ ਹੈ, ਪੰਦਰਾਂ ਤੋਂ ਵੀਹ ਲੀਟਰ ਦੁੱਧ ਦੀ ਗਾਰੰਟੀ ਆ ਵੀਰ ਵੱਲੋਂ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਜੇ, ਕੱਦ ਕਾਠ ਪੂਰਾ ਆ ਮੱਝ ਦਾ ਤੇ ਕੁੰਡੀ ਚੂਰ ਮੱਝ ਆ, ਪੂਰੇ ਪੱਧਰ ਥਣ ਲੱਗੇ ਹੋਏ ਆ। ਬਾਕੀ ਤੁਹਾਨੂੰ ਇੱਥੋਂ ਦਿਖਾ ਦਿੰਨੇ ਆ, ਬਹੁਤ ਹੀ ਸੋਹਣੀ ਮੱਝ ਆ। ਹਾਂਜੀ ਜੋਬਨ ਵੀਰ, ਤੇ ਬਾਕੀ ਚੋਣ ਚਾਣ ਦੇ ਵਿੱਚ ਸੀਲ ਆ ਪੂਰੀ?
ਕੋਈ ਨਹੀਂ, ਬਿਲਕੁਲ ਜੀ, ਬਹੁਤ ਜ਼ਿਆਦਾ ਸੀਲ ਮੱਝ ਤੇ, ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਕੋਈ ਗੱਲ ਹੀ ਨਹੀਂ ਮੱਝ ਤੇ ਵੇਖੋ।
ਠੀਕ ਠੀਕ ਹੈ ਜੀ। ਤੇ ਦਸ ਤੋਂ ਪੰਦਰਾਂ ਦਿਨ ਮੱਝ ਖੜਦੀ ਆ ਤੇ ਬਾਕੀ ਮੱਝ ਪੂਰੀ ਸੀਲ ਆ। ਬਾਕੀ ਕੁੰਡੇ ਸਿੰਗ ਲੱਗੇ ਹੋਏ ਆ, ਬਹੁਤ ਹੀ ਸੋਹਣੀ ਮੱਝ ਆ। ਤੇ ਵੀਰ ਜੀ, ਤੁਸੀਂ ਆਪਣਾ ਨੰਬਰ ਬੋਲ ਸਕਦੇ ਜੇ?
ਹਾਂਜੀ, ਜਿਹਨੇ ਵੀਰ ਨੇ ਆਪਣੇ ਨੇ ਲੈਣੀ ਆ, ਆਪਾਂ ਨੂੰ ਕੰਟੈਕਟ ਕਰ ਸਕਦਾ ਹੈ, ਚੁਰਾਨਵੇਂ ਇੱਕ ਉਨਾਸੀ ਬੱਤੀ ਤਿੰਨ ਸੱਠ ਨੰਬਰ ਤੇ ਫੋਨ ਕਰ ਸਕਦਾ ਹੈ ਵੀਰ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਆਪਾਂ ਦੇਣ ਲੈਣ ਵਾਲਾ ਮੁੱਲ ਕੀ ਰੱਖਿਆ ਆ?
ਇਹਦਾ ਮੁੱਲ ਹੈਗਾ ਜੀ ਇੱਕ ਲੱਖ ਪਝੱਤਰ ਹਜ਼ਾਰ ਜੀ।
ਇੱਕ ਲੱਖ ਪਝੱਤਰ ਹਜ਼ਾਰ।
ਹਾਂਜੀ ਹਾਂਜੀ।
ਤੇ ਇੱਕ ਲੱਖ ਪਝੱਤਰ ਹਜ਼ਾਰ ਪੂਰਾ ਲੈਣਾ ਤੇ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ?
ਮੌਕੇ ਤੇ ਹੋ ਜਾਊਗਾ ਜੀ ਮਾਨ ਤਾਨ।
ਹਾਂਜੀ, ਬਾਕੀ ਵੀਰ ਜੀ ਮੱਝ ਦੇਖ ਸਕਦੇ ਜੇ, ਪੂਰੀ ਸੋਹਣੀ ਆ ਹਲੇ।
ਹਾਂਜੀ ਹਾਂਜੀ, ਕੋਈ ਸਾਰੀ ਗਰੰਟੀ ਹੈ ਜੀ, ਹਰ ਹਰ ਇੱਕ ਬੰਨੇ ਮੱਝ ਦੀ ਗਰੰਟੀ ਹੈ, ਕੋਈ ਹੈ ਨਹੀਂ ਨੁਕਸੇ ਚ ਇੱਕ ਨੰਬਰ।
ਠੀਕ ਹੈ, ਠੀਕ। ਤੇ ਹਾਂਜੀ ਹਾਂਜੀ, ਤੇ ਦਸ ਤੋਂ ਬਾਰਾਂ ਦਿਨ ਖੜਦੀ ਹੈ। ਬਾਕੀ ਚੱਡਾ ਦੇਖ ਸਕਦੇ, ਹਲੇ ਬਹੁਤ ਬਣੂਗਾ, ਕਿਉਂਕਿ ਦਸ ਤੋਂ ਬਾਰਾਂ ਦਿਨ ਬਹੁਤ ਹੁੰਦੇ ਆ। ਬਾਕੀ ਤੁਸੀਂ ਦੇਖ ਸਕਦੇ ਲੇਵਾ ਪੂਰਾ ਆ, ਪੂਰੀ ਸੋਹਣੀ ਮੱਝ ਆ,
ਦੂਜੇ ਸੂਏ ਸੂੰਦੀ ਆ ਮੱਝ ਐਰਕੀ, ਬਹੁਤ ਜ਼ਿਆਦਾ ਸੀਲ ਆ ਜੀ, ਇਹਨੂੰ ਕਿੱਦਾਂ ਮਰਜ਼ੀ ਹੱਥ ਲਾਈ ਆ, ਇਹਨੂੰ ਕੋਈ ਹੈ ਨਹੀਂ ਕਿ ਵੀ ਜਾਂ।
ਦੂਜੇ ਸੂਏ ਮੱਝ ਆ ਜੀ। ਠੀਕ ਹੈ। ਕੋਈ ਜਿਹੜਾ ਆਪਣਾ ਵੀਰ ਘਰ ਵਾਲਾ ਸ਼ੌਂਕੀ ਆ ਜਾਂ ਕਿਸੇ ਸ਼ੌਂਕ ਸ਼ੌਂਕੀ ਤੌਰ ਤੇ ਰੱਖਣੀ ਆ, ਉਹਦੇ ਵਾਸਤੇ ਬੈਸਟ ਆ ਮੱਝ। ਪੂਰੀ ਸੀਲ ਮੱਝ ਆ, ਦਸ ਤੋਂ ਬਾਰਾਂ ਦਿਨ ਖੜਦੀ ਆ।
ਕੱਦ ਕਾਠ ਦੀ ਪੂਰੀ ਆ ਮੱਝ। ਇੱਕ ਵਾਰ ਤੋਂ ਫੇਰ ਵੀਰ ਜੀ ਆਪਣਾ ਨੰਬਰ ਦੱਸ ਦਿਓ।
ਨੰਬਰ ਹਾਂਜੀ ਚੁਰਾਨਵੇਂ ਇੱਕ ਉਨਾਸੀ ਤੇ ਬੱਤੀ ਤਿੰਨ ਸੱਠ ਤੇ ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਆ, ਨੰਬਰ ਇਹ ਚੱਲਦਾ ਰਹਿੰਦਾ ਜੀ।
ਤੇ ਠੀਕ ਹੈ ਜੀ, ਹਾਂਜੀ ਠੀਕ, ਚੁਰਾਨਵੇਂ ਇੱਕ ਉਨਾਸੀ ਬੱਤੀ ਤਿੰਨ ਸੱਠ ਨੰਬਰ ਆ ਜੀ।
ਹਾਂਜੀ।
ਤੇ ਵੀਰ ਵੱਲੋਂ ਡਿਮਾਂਡ ਹੈਗੀ ਜੀ ਇੱਕ ਲੱਖ ਪੰਝੱਤਰ ਹਜ਼ਾਰ, ਤੇ ਬਾਕੀ ਮੌਕੇ 'ਤੇ ਥੋੜ੍ਹਾ ਬਹੁਤਾ ਮਾਣ ਤਾਣ ਹੋ ਜਾਊਗਾ ਜੇ ਕੋਈ ਵੀਰ ਘਰੇ ਆਉਂਦਾ ਆ ਜੀ। ਬਾਕੀ ਦੇਖ ਸਕਦੇ ਮੱਝ, ਪੂਰੀ ਸੋਹਣੀ ਮੱਝ ਆ। ਤੇ ਹੋਰ ਨਵੀਆਂ ਵੀਡੀਓ ਵੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ।